ਚੱਕ ਕੇ
ਕੱਢ ਬਾਈ ਚੈੱਕ ਤਾਂ ਕਰ।
ਕੀ ਮੰਗਿਆ ਕੀ ਆ ਬਾਈ ਨੇ?
ਹਾਂਜੀ ਬਈ,
ਕੀ ਕੁਛ ਮੰਗਿਆ?
ਇਹ ਨਹੀਂ
ਆਹ ਮੁਰਗੀਆਂ ਦਾ ਮੰਗਿਆ ਜੀ, ਚਾਰ ਸੌ ਰੁਪਏ ਦੀ ਮੁਰਗੀ ਆ, ਬਾਰਾਂ ਸੌ ਰੁਪਏ ਦਾ ਮੁਰਗਾ ਜੀ।
ਅੱਛਾ ਅੱਛਾ, ਤੇ ਆ ਬੱਕਰੇ ਬੱਕਰੀਆਂ ਦਾ?
ਉਹ ਸਾਢੇ ਚਾਰ ਕਿਲੋ ਕਹੀ ਜਾਂਦਾ ਯਾਰ।
ਇਹਦਾ ਪੰਦਰਾਂ ਹਜ਼ਾਰ ਰੁਪਏ ਮੰਗਿਆ ਜੀ।
ਸਾਰੀਆਂ ਦਾ
ਹਾਂਜੀ, ਨੌ ਹਜ਼ਾਰ ਲੱਗ ਗਿਆ ਜੀ।
ਨੌ ਲਾਤਾ।
ਹਾਂ, ਆਪਾਂ ਵੇਚਣੀਆਂ ਹੀ ਆ ਭਾਈ, ਆਪਾਂ ਉਹ ਨਹੀਂ ਮੰਗਿਆ, ਵੀਹ ਨਹੀਂ ਮੰਗਿਆ, ਪੱਚੀ ਨਹੀਂ ਮੰਗਿਆ, ਵੇਚਣ ਵਾਲੀ ਗੱਲ ਰੋੜੀ ਖੁਰਾਈ,
ਠੀਕ ਹੈ। ਕਿਹੜੇ ਪਿੰਡੋਂ ਲਿਆਏ ਬਾਈ? ਰੋੜੀ ਕਪੂਰੇ। ਠੀਕ ਹੈ ਜੀ।
ਵੇਚਣ ਵਾਲੀ ਗੱਲ ਹੀ ਕਰਨੀ ਆ ਆਪਾਂ। ਨਹੀਂ ਜੀ,
ਮੁਰਗੇ
ਮੁਰਗੇ ਵਜਨ ਬਹੁਤ ਖੋਲਦੇ ਫਿਰ
ਕੀ ਮੰਗਿਆ ਕੀ ਆ ਬਾਈ?
ਪੰਦਰਾਂ ਹਜ਼ਾਰ ਰੁਪਏ
ਨਹੀਂ, ਇੱਕ ਦਾ
ਕੱਲੀ ਪੱਠ ਲੈਣੀ ਆ ਛੇ ਹਜ਼ਾਰ ਰੁਪਏ ਲੈਂਦੇ ਨਾ ਨਹੀਂ ਲੈਂਦੇ।
ਲਾ ਬਾਈ ਲਾ।
ਹੈਂ? ਕਿਵੇਂ? ਨਹੀਂ ਬਈ ਯਾਰ, ਗੱਲ ਹੀ ਨਹੀਂ ਕੀਤੀ ਯਾਰ, ਵਿਕਦੀ ਆਪਣੀ ਚਾਰ ਸੱਤ ਸੌ ਰੁਪਏ ਦੀ।
ਪੱਚੀ ਸੌ ਲਾਇਆ
ਤਿੰਨ ਹਜ਼ਾਰ ਦੀ ਲਾਉਣੀ ਆ ਤਾਂ ਥੱਲੇ ਲਾ ਦੇ।
ਆਂਡੇ ਦਿੰਦੇ ਕੋਈ ਦਿੰਦੇ।
ਦੇ ਦੇ, ਬਹੁਤ ਆ।
ਬਹੁਤ ਆ ਬਸ, ਇਹ ਤੋਂ ਵੱਧ ਲਾ ਕੇ ਲਾ ਦੇ।
ਕਿੰਨੇ ਮੰਗੇ?
ਉਹ ਛੇ ਹਜ਼ਾਰ ਕਹਿੰਦਾ, ਮੈਂ ਇਹਨੂੰ ਤਿੰਨ ਹਜ਼ਾਰ ਕਹਿੰਦਾ, ਤਿੰਨ ਹਜ਼ਾਰ ਦੀ ਲਾਉਣੀ ਤਾਂ ਲਾ ਦੇ ਥੱਲੇ।
ਕੀ ਕਸਰ ਰਹਿ ਗਈ ਹੁਣ?
ਹੈਂ, ਪੂਰੀ ਆ।
ਕੀ ਕਸਰ ਘਰ ਦੇ ਆ ਜਾਨਵਰ?
ਕੋਈ ਨਹੀਂ,
ਆ ਕੁਕੜੀਆਂ ਦਾ ਵੀ ਦੱਸ ਵਿੱਚ ਹੀ ਦਾ ਵੀ ਸਾਰਾ ਕੁਝ ਪਿੰਜਰਾ ਵੀ ਸਣੇ ਦੱਸ ਤੇ ਚੱਲ ਤੂੰ ਤਾਂ ਜਾ ਟਾਈਮ ਨਾਲ ਕਿ ਨਹੀਂ ਵੀ
ਦੱਸ ਵੀ।
ਸਾਰਾ ਕੁੱਲ ਲੈ ਜਾ ਤੇ ਪਿੰਜਰਾ ਤਾਂ ਯਾਰ ਕਿਸੇ ਦਾ ਹੈਗਾ।
ਚਾਰ ਪਿੰਜਰਾ ਛੱਡ ਦੇ, ਆ ਚਾਰ ਕੁਕੜੀਆਂ ਵੀ ਦੱਸ ਨਾਲ ਹੀ ਜਿਹੜੀ ਨੌ ਹਜ਼ਾਰ ਰੁਪਏ ਆ ਵੀ
ਤੇਰੇ ਆ ਇਹ?
ਨਹੀਂ, ਕੁੱਕੜੀਆਂ ਦਾ ਆਟਾ ਯਾਰ ਇਹਨਾਂ ਦਾ।
ਕੁਕੜੀਆਂ ਦੇ ਦੱਸ ਦੇ ਕਿੰਨੇ, ਕੁਕੜੀਆਂ ਦੇ ਕਿੰਨੇ ਲੈਣੇ ਆ? ਹੋਰ ਨਾ ਕੋ ਲੱਭੀ ਕਹੀਂ ਜਿਹੜਾ ਕਹਿਦਾ ਜਵਾਨ ਤੋਂ ਭੱਜਦਾ ਨਹੀਂਗਾ, ਤੈਨੂੰ ਕਹ ਲਾਇਆ ਤੇ ਉਹਦੇ ਪੈਸੇ ਲੈ ਲੈ, ਪੈਸੇ ਵੀ ਕਿਤੋਂ ਫੜ ਕੇ ਦੇਣੇ ਆ ਭਰਾਵਾ।
ਕਰ ਯਾਰ।
ਤੇ ਹਾਂ, ਇੱਕ ਮਿੰਟ ਲੈ ਲੈ, ਡੂਢ ਡੂਢ ਕਿਲੋ ਦਾ ਮੇਰੇ ਦਾ ਕੁੱਕੜ ਦੇ ਮੀਟ ਵੱਧ ਹੋਊਗਾ, ਲਾ ਲਓ ਸ਼ਰਤ, ਕੁੱਕੜ ਵੱਢ ਲਓ ਲੈ, ਇੱਕ ਪਾਸੇ ਇਹ ਵੱਢ ਲਓ।
ਕੁੱਕੜ ਦਾ
ਤੇ ਮੈਂ ਨਾ ਸ਼ਰਤ ਵਾਲਾ ਯਾਰ, ਆਹ ਦੇ ਨਾਲ ਜੇ ਕੁੱਕੜ
ਤੂੰ ਬਾਈ ਕਿੰਨੇ ਮੰਗੇ ਆ?
ਨਹੀਂ, ਪੰਦਰਾਂ ਮੰਗਿਆ, ਕਰਵਾ ਇਹਨਾਂ ਦਾ ਸਾਣਾ ਗਲਾ ਯਾਰ।
ਨਾ ਕੁੱਕੜ ਦੋ ਢਾਈ ਕਿਲੋ ਹੋਊਗਾ ਤੇ ਫੇਰ ਤੇ ਇਹਨੂੰ ਤੋਲਾ ਸਾਢੇ ਚਾਰ ਹੀ ਇਹ ਹੋਊਗਾ।
ਤੇ ਲਈ ਤੂੰ ਲਈ ਤੋਲ ਕੇ ਲੈ ਸਾਰੇ ਰੇਟ
ਨਹੀਂ ਨਹੀਂ, ਸਾਢੇ ਚਾਰ ਤੱਕ ਆਵਾਂ ਬਾਈ।
ਹਾਂ
ਮੁਕਾ ਲੈਨੇ ਆ
ਹਾਂ, ਤੋਲ ਕੇ ਲੈ ਲਾ
ਯਾਰ
ਬਾਈ ਨਾਲ ਆਪਾਂ,
ਯਾਰ।
ਤੋਲ ਕੇ
ਮੁਕਾ ਲੈਨੇ ਆ, ਜਿਉਂਦੇ ਆਂ ਹੀ ਤੋਲ ਲਾਂਗੇ ਨਹੀਂ ਬਾਈ।
ਇਹਨਾਂ ਦੇ ਵਿੱਚੋਂ ਨਿਬੜੂਗਾ ਕੀ ਜਿਉਂਦਾ ਤੋਲ ਕੇ? ਇਹ ਵੱਡੇ ਨਾਗ ਚ ਉਹ ਹੁੰਦਾ
ਤੇ ਤੂੰ ਬਾਈ ਤੂੰ ਉਹ ਹਿਸਾਬ ਨਾਲ ਮੁਕਾ ਲਾ,
ਜਿਹੜਾ ਵੱਡਾ ਨਾਗ ਉਹ ਚੱਲ ਤੋਲ ਕੇ ਜਾ। ਹੁਣ ਆਪਣੀ ਮੰਡੀ ਤੋਂ ਤੇ ਵੇ- ਤੋਲ ਕੇ ਲੈਣਗੇ,
ਐ ਲੈ ਲਾ ਫਿਰ, ਸਿੱਧੇ ਲੈ ਲਾ।
ਤੂੰ ਤੋਲ ਕੇ ਦੱਸ ਕੀ ਕਿੰਨੇ ਰੁਪਏ ਕਿਲੋ ਲਾਏਗਾ, ਤੂੰ ਤੋਲ ਕੇ ਦੱਸ ਯਾਰ।
ਤੋਲ ਕੇ ਨਹੀਂ ਦੇ ਦੇ ਉੱਕੇ ਪੁੱਕੇ ਦੇ ਦਿੰਦੇ ਤੋਲ ਕੇ ਨਹੀਂ। ਆ ਵੀ ਨਿਕਲ ਗਈ, ਆ ਵੀ ਨਿਕਲ ਗਈ, ਰਹਿ ਗਈ ਗਿਆ ਪੇਟੀ ਵੀ ਨਿਕਲ ਜਾਣੀ ਤੇ ਕੀ
ਤੇ ਤੂੰ ਉਹਨੂੰ ਕਹ ਫਰੀ ਫੜਾ ਦੇ ਭਾਵੇਂ, ਤੇ ਫਿਰ ਮੈਨੂੰ ਦੱਸ ਯਾਰ, ਤੂੰ ਇਹ ਪਾਸੇ ਵੀ ਲੋਟ ਆਉਂਦਾ
ਹਾਂ ਹਾਂ,
ਤੂੰ ਉੱਕੇ ਪੁੱਕੇ ਤੇ ਤੇਰਾ ਮਾਣਾ ਤਾਂ ਅੱਠ ਹਜ਼ਾਰ ਰੁਪਇਆ ਲੈ ਤੇ ਲਾਇਆ।
ਨਹੀਂ ਨਹੀਂ
ਨਹੀਂ ਯਾਰ। ਜੱਗਿਆ ਤਾਂ ਧੱਕਾ ਯਾਰ, ਦੋ ਦੋ ਹਜ਼ਾਰ ਨੂੰ ਨਾ ਕਰ,
ਪੈਸੇ ਵੀ ਕਿਤੋਂ ਫੜ ਕੇ ਦੇਣੇ ਆ, ਪੈਸੇ ਵੀ ਹੈ ਨਹੀਂ ਸਹੀ ਮੈंने ਪੁੱਛੇ ਤਾਂ।
ਨਹੀਂ ਯਾਰ, ਆਪਣੀ ਮੰਡੀ ਤੇ ਉਹਦਾ ਬਈ ਸੈਂਤੀ ਸੌ ਰੁਪਏ ਲੱਗੇ ਲਾ ਜਦੋਂ।
ਧੱਕਾ ਯਾਰ ਆ ਤਾਂ।
ਉਹ ਭਰਾਵਾ ਐ ਤਾਂ ਮੈਂ ਕਹਿ ਦੇਣਾ ਸੈਂਤੀ ਸੌ ਲੈ ਲਾ, ਐ ਤਾਂ ਬਥੇਰਾ ਕੁਛ ਹੁੰਦਾ ਹੱਥ ਨੇ ਤਾਂ।
ਨਹੀਂ ਯਾਰ ਭੈਣ ਦੋ ਹਜ਼ਾਰ ਨੂੰ ਕਹਿੰਦਾ ਕੁੱਕੜ ਨਹੀਂ ਦਿੰਦਾ ਕੋਈ।
ਨਹੀਂ ਨਹੀਂ, ਆਪਣਾ ਨਹੀਂ ਰਲਣਾ ਵੀ ਅੱਠ ਹਜ਼ਾਰ ਰੁਪਏ ਨਹੀਂ।
ਕੌਣ ਕਰਾ ਸਾਡਾ ਗਣਾ ਦਾ ਯਾਰ। ਅਸੀਂ ਜੀ ਅਸੀਂ ਆਣੇ ਨਾ ਮੁੜ ਕੇ ਇਹਨੇ ਇਹਦੇ ਮਨ ਚ ਆਉਣੀ ਫਿਰ ਤੂੰ ਇਧਰ ਸਾਨੂੰ ਪਿੰਡ ਦਾ ਬੰਦਾ ਹੈ, ਉਧਰ ਸਾਡੇ ਮੰਡੀ ਤੇ ਆਇਆ ਬੰਦਾ, ਸਾਨੂੰ ਤਾਂ ਦੋਵੇਂ ਇੱਕੋ ਹੀ ਆ, ਤੂੰ ਕਰਵਾ ਦੇ ਸਾਨੂੰ ਤਾਂ।
ਹਾਂ ਸਹੀ ਹੈ।
ਹਾਂ ਜਿਹੜੀ ਗੱਲ ਹੈ ਨਾ ਆਪਾਂ ਉਹਨੂੰ ਆਖੀਏ ਵੱਧ, ਨਾ ਉਹਨੂੰ ਆਖੀਏ ਘੱਟ।
ਉਹ ਵੀ ਚੱਲੇ ਨਾ, ਮੈਂ ਤਾਂ ਕਦੇ ਲਾਈ ਜਾਂਦਾ ਜ਼ੋਰ,
ਹਾਂ, ਅਸੀਂ ਤਾਂ ਲਾ ਦਿੰਨੇ ਤੇ ਪਰ ਅਗਲਾ ਨਾ ਉਹ ਚੱਲੇ ਨਾ ਇਹ ਮੰਨਣਾ।
ਉਹ ਵੀ ਚੱਲੇ। ਮੈਂ ਮੈਂ ਤੋਲ ਕੇ ਤੈਨੂੰ ਬਾਈ ਮੈਂ ਰੇਟ ਮੁਕਾ ਲੈਣਾ, ਤੋਲ ਕੇ ਆ ਜਾ।
ਬਈ ਛੋਟਾ ਨਗ ਨਹੀਂ ਤੋਲ ਕੇ ਚੱਲਦਾ ਗਾ।
ਤੇ ਫਿਰ ਤੂੰ ਕਿਸੇ ਪਾਸੇ ਲੋਟ ਵੀ ਆ, ਫਿਰ ਦੂਜੇ ਪਾਸੇ ਆ ਜਾ, ਰੇਟ ਵਾਲੇ ਪਾਸੋਂ ਆ ਜਾ।
ਐ ਚੱਲਦਾ ਪਤਾ ਕੀ ਚੱਕਰ, ਜਿਹੜਾ ਵੱਡੇ ਨਗ ਦੇ ਵਿੱਚੋਂ ਤਾਂ ਚੱਲ ਆਪਾਂ ਨੂੰ ਸਮਾਨ ਪਤਾ ਵੀ ਘੱਟ ਨਿਕਲਦਾ, ਮੀਟ ਵੱਧ ਨਿਕਲਦਾ। ਇਹਦੇ ਵਿੱਚੋਂ ਕੀ ਕੀ ਦਾ ਗੰਜੀ ਨਾਲੂ ਤੇ ਕੀ ਵਚੂਰ ਲੂ, ਇਹਨਾਂ ਦੱਸ।
ਤੇਰੇ ਸਾਹਮਣੇ ਹੈ, ਮੈਂ ਤੈਨੂੰ ਐ ਵੀ ਨਹੀਂ ਪਤਾ ਵੀ ਉਹਦੇ ਤੋਂ ਵੱਧ ਆ ਜਾਂ ਘੱਟ।
ਨੋਟ ਵੀ ਭੀਮਾ ਆਪਣੇ ਕੋਲ ਮੇਰੇ ਹਿਸਾਬ ਨਾਲ ਛੇ ਸੌ ਜਾਂ ਸੱਤ ਸੌ ਰੁਪਏ ਮਹਾ ਹੋਊਗਾ।
ਇਹ ਤਾਂ ਤੂੰ ਵੇਖਣਾ ਹੁਣ, ਤਾਂ ਹੀ
ਇਹ ਤੂੰ ਵੇਖਣਾ ਹੁਣ
ਪੈਸੇ ਤਾਂ ਅੱਜ ਆਪੇ ਮਾਸਟਰ ਜੀ ਨਾਲ ਗੱਲ ਹੋ ਗਈ, ਪੈਸੇ ਤਾਂ ਆਪੇ ਆ ਜਾਣਗੇ।
ਪੈਸੇ ਕੱਚੇ ਲਾਉਣਾ ਤੂੰ।
ਆਵਾਂਗੇ ਤੋਂ ਇਹਦਾ ਕੀ ਚੱਕਰ ਆ, ਉਹਦੇ ਮੰਗ ਮੰਗ ਕੇ ਪੂਰੇ ਕਰ ਦਿੱਤੇ ਆਪਣੀ ਮੰਡੀ ਦੇ ਕਿ ਨਹੀਂ ਸਾਰਿਆਂ ਤੋਂ।
ਉਹੀ ਤਾਂ ਗੱਲ ਆ, ਪੈਸੇ ਤਾਂ ਹਾਂ ਗੱਲ ਹੋਣੀ ਚਾਹੀਦੀ, ਪੈਸੇ ਤਾਂ ਵਹਿੰਦੇ ਇਕੱਠੇ ਹੋ ਜਾਣਗੇ।
ਮੈਂ ਤੈਨੂੰ ਤਾਂ ਭਰਾਵਾ ਦੇ ਕੇ ਤੋਰਾਂਗੇ, ਭਲਾ ਕੁਛ ਗਹਿਣੇ ਰੱਖ ਗਏ ਕਿ ਨਹੀਂ।
ਤਾਂ ਵੀ ਲਾ ਬੋਗੇ ਜੈ ਜੈ ਕਰ ਯਾਰ।
ਹਾਂ,
ਯਾਰ ਕਰਾ ਯਾਰ, ਇੱਕ ਗੱਲ ਹੀ ਕਹਿ ਦੀ
ਲੈ ਬਾਈ ਤੂੰ ਵੀ ਜ਼ਿਆਦਾ ਮੰਨੀ ਫਿਰ,
ਹਾਂ
ਲਿਖਾਈ ਲਿਖੂਈ ਦਾ ਨਾ ਨਿਮੇੜ ਦੀ ਹੁਣ ਕਿਵੇਂ ਕਰਨੀ ਹੈ, ਮੁੜ ਕੇ
ਤੂੰ ਦੱਸ।
ਲਿਖਾਈ ਤਾਂ ਆਪੋ ਆਪਣੀ,
ਭੁਲੇਖਾ ਰਹਿ ਜਾਂਦਾ ਗੱਲ ਦਾ।
ਲਿਖਾਈ ਤਾਂ ਬਾਈ ਹੋਊਗੀ ਆਪੋ ਆਪਣੀ, ਉਹਦਾ ਬਾਈ ਉਹਦਾ ਆਪੋ ਆਪਣੀ ਰੱਖ ਯਾਰ, ਤੂੰ ਤਾਂ ਰੌਲਾ ਰੱਖ ਹੀ ਨਾ ਲਿਖਾਈ ਦਾ ਤਾਂ ਵਿੱਚ।
ਲਿਖਾਈ ਤਾਂ ਛੋਟਾ ਜਿਹਾ ਸੌਦਾ, ਛੋਟੀ ਲਿਖਾਈ ਹੋ ਜੂਗੀ। ਉਹਦਾ ਛੋਟੀ ਕਰ ਲਾਂਗੇ ਲਿਖਾਈ, ਜਿਹਦਾ ਸੌਦਾ ਛੋਟਾ
ਕਰਾਓ ਰੇਟ ਉਹ ਚੈੱਕ।
ਨਹੀਂ ਨਹੀਂ ਇਹ ਨਵੇਂ ਬੰਦੇ ਕਈ ਵਾਰ ਬੰਦੇ ਨੂੰ ਪਤਾ ਨਹੀਂ ਹੁੰਦਾ ਯਾਰ ਸਾਥੋਂ ਇੰਨੇ
ਸਹੀ ਦੱਸ,
ਹਾਂ ਵੀਰੇ ਸਹੀ ਗੱਲ ਹੈ, ਗੱਲ
ਕਰ ਲਈ ਹਨਾ।
ਧੱਕਾ ਨਾ ਕਰ।
ਨਹੀਂ ਮੈਂ ਬਾਈ ਮੈਂ ਤਾਂ ਤੱਕ ਹੀ ਨਹੀਂ ਮੀਟ ਮੂਟ ਵਾਲੇ ਮਾਲ ਦੀ ਨਾ ਆਪਾਂ ਕਿਤੇ ਲੈ ਚੱਲਿਆ, ਮੈਂ ਪਹਿਲੀ ਵਾਰੀ ਸੌਦਾ ਕਰਾਉਣ ਲੱਗਿਆ, ਆਪਾਂ ਨਹੀਂ ਕਦੇ ਕਰਾਇਆਗਾ।
ਨਾ ਹੀ ਇਹ ਸੌਦੇ ਕਰਾਉਣ ਅਸੀਂ ਆਪ ਹੀ ਕਰਦੇ ਹਾਂ ਸੌਦੇ।
ਮੈਂ ਤਾਂ ਮੈਂ ਜਾਂਦੇ ਆ ਇੱਥੇ ਬੈਠ।
ਤੈਨੂੰ ਸਾਢੇ ਨੌ ਲੱਗਿਆ ਸੀ, ਤੂੰ ਕਿੰਨੇ ਲਾਏ ਆ?
ਹਾਂ
ਮੈਂ ਅੱਠ ਕਹਿਤਾ ਬਈ ਇਹਨੂੰ, ਅੱਠ।
ਹੈ ਅੱਠ ਕਹਿਦਾ। ਲੈ ਬਾਈ
ਹੂੰ
ਹਾਂ ਚੱਲ।
ਫੜ ਤਾਂ ਸਹੀ ਆ, ਤੂੰ ਮੋੜ ਦੀ ਸਾਢੇ ਅੱਠ ਦੇ ਦੇ ਯਾਰ ਤੂੰ।
ਕੋਈ ਨਹੀਂ ਨਹੀਂ ਯਾਰ,
ਹਾਂ, ਫਿਰ ਮੈਂ ਤਾਂ ਨਹੀਂ ਰੱਖ ਲਈ, ਤੂੰ ਵੀ ਰੱਖ ਫਿਰ ਇਹਨਾਂ ਦੀ ਕੁਛ ਹੈਂ।
ਨਹੀਂ ਯਾਰ, ਹੁਣੀ ਬਈ ਯਾਰ ਸਾਢੇ ਨੌ ਹਜ਼ਾਰ ਰੁਪਏ ਲੱਗਣਾ
ਉਹ ਭਰਾਵਾ
ਹੋਣਾ ਹੀ ਨਹੀਂ ਬਈ।
ਪਾ ਫਿਰ।
ਤੈਨੂੰ ਤੁਰਿਆ ਜਾਂਦਾ ਭਕਾਈ ਮਾਰ ਗਿਆ ਐ ਤਾਂ ਉਹਨੂੰ ਤੜਕੇ ਕਿੰਨੇ ਲੱਗੇ ਸੀਗੇ।
ਨਹੀਂ ਨਹੀਂ ਓ ਯਾਰ ਐ ਨਹੀਂ ਯਾਰ, ਅਗਲਾ ਲਵਾਉਂਦਾ ਸੀ ਯਾਰ, ਉਹ ਨੀ ਕੋਈ ਗੱਲ।
ਹਾਂ
ਐਂ ਕਰ
ਭਗਾਈ ਨਹੀਂ
ਹਾਂ
ਇੱਕ ਮਿੰਟ, ਤੂੰ ਸਾਢੇ ਅੱਠ ਖਰਾ ਪੂਰਾ ਲਿਆ, ਲਿਖਾਈ ਉਹ ਕਰਾ ਦੂਗਾ ਆਪੇ।
ਲੈਂਦਾ ਸੀ, ਇੱਕ ਨਹੀਂ ਦੋ ਜਣੇ ਆਏ ਸੀ।
ਜਾ
ਨਹੀਂ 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 ਨਹੀਂ
ਸੋਲਾਂ ਸੌ ਰੁਪਏ ਲਿਖਾਈ ਬਣਨੀ, ਅੱਠ ਸੌ ਰੁਪਏ
ਅੱਠ ਸੌ,
ਨਹੀਂ ਨਹੀਂ ਯਾਰ,
ਲਿਖਾਈ ਬਣਨੀ ਆ।
ਹਾਂ ਲਿਖਾਈ ਮੈਂ ਕਰਾ ਦੂੰਗਾ ਬਸ।
ਨਹੀਂ ਨਹੀਂ, ਬਾਲੇ ਥੋੜੇ ਯਾਰ ਬਾਈ।
ਚੱਲ ਤੇਰੀ ਇੱਛਾ ਭਰਾ, ਜੇ ਤੇਰਾ ਮਾਣ ਆ ਤਾਂ ਵੇਖ ਲੈ, ਜਿਹਨੇ ਕਹਿਤੀ ਹਜ਼ਾਰ ਹੀ ਪੈ ਗਿਆ ਹੁਣ ਤਾਂ।
ਨਹੀਂ ਨਹੀਂ, ਮਨ ਹੈਗਾ ਬਾਈ, ਤੂੰ ਵੀ ਲੈਣ ਵਾਲਾ ਮਨ ਵੀ ਬਣਾਣਾ।
ਸਾਢੇ ਅੱਠ ਚ ਕਿਵੇਂ ਕਰਾਇਆ ਸੀ?
ਲਿਖਾਈ ਇਹਦੀ ਸਾਰੀ ਅੱਠ ਸੌ ਰੁਪਇਆ ਪੈਣਾ, ਉਹ ਵੀ ਨੌ ਤੋਂ ਵੀ ਟੱਪ
ਅੱਠ ਸੌ ਦਾ ਲਿਖਾਈ ਵੀ ਪੈ ਗਈ ਤੇ ਮੈਂ ਤਾਂ ਨੌ
ਇੱਕ
ਗਏ।
ਹਜ਼ਾਰ ਨੌ ਤੋਂ ਨੌ ਹਜ਼ਾਰ
ਮੈਨੂੰ ਵੇਖਣ ਦੇ ਯਾਰ,
ਤੂੰ ਮਾਰਦਾ
ਤਿੰਨ ਸੌ ਚ ਹੋ ਗਏ।
ਨੌ ਚ ਲਿਖਾਈ ਆਪੋ ਆਪਣੀ ਫੜ ਯਾਰ,
ਮੱਥਾ,
ਉਹ ਨਹੀਂ ਭਰਾਵਾ, ਨਹੀਂ ਨਹੀਂ ਨਹੀਂ
ਨਹੀਂ ਨਹੀਂ ਬਾਈ, ਨਹੀਂ ਨਹੀਂ ਨਹੀਂ
ਹੋਰ ਕੀ ਰਹਿ ਗਿਆ ਬਾਈ ਯਾਰ ਹੁਣ ਦੱਸ।
ਇਹ ਤਾਂ ਉਦੋਂ ਵੀ ਘਟਾ ਤੇ
ਨਹੀਂ
ਬੋਗੇ ਫੜ ਨੌ ਦੇ ਯਾਰ,
ਨਹੀਂ, ਸਾਢੇ ਅੱਠ ਦੇ ਯਾਰ
ਨੌ ਦੇ ਫੜ।
ਮਹਿੰਗਾ ਕੰਮ ਆ।
ਲਿਖਾਈ ਉਹਨੂੰ ਪਾ ਦੇ ਅੱਠ ਸੌ ਨੂੰ ਪਊ ਬਾਈ, ਦਸ ਚ ਹੀ ਵੜ ਗਏ
ਉਹ ਤਾਂ ਠੀਕ।
ਹੁਣ ਤਾਂ ਦਸ ਚ ਹੀ ਵੜੀ ਜਾਂਦੇ ਆ। ਹੋਣੀ ਹੈਗੀ
ਮੈਂ ਤਾਂ ਉਹ ਦਸ ਤੋਂ ਵੀ ਟੱਪ ਗਏ।
ਨਹੀਂ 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 ਨਹੀਂ
ਬਾਲ ਫੜ, ਸਹੀ ਹੈ ਬਾਈ। ਸਾਢੇ ਨੌ ਤੂੰ ਆਉਣਾ ਮੈਨੂੰ ਲੱਗਿਆ ਯਾਰ, ਮੈਂ ਤੈਨੂੰ ਨੌ ਦੇ ਤੇਰੇ ਬਕਾ ਦੇ ਲਿਖਾ ਵਾਲ
ਇਹਨੇ ਅੱਠ ਲਾਇਆ, ਤੁਸੀਂ ਤਾਂ ਹਜ਼ਾਰ ਹੀ ਵਧਾਈ, ਪੰਦਰਾਂ ਮਾਰਿਆ, ਤੁਸੀਂ ਤਾਂ ਚੌਦਾਂ ਵੀ
ਫਿਰ ਸਾਢੇ ਨੌ ਦੇ ਆਪਾਂ
ਪੰਦਰਾਂ ਸੌ ਵੱਧ ਗਿਆ ਵੀਰੇ, ਚਾਰ ਸੌ
ਨਹੀਂ ਕਰਾਇਆ।
ਕਿਵੇਂ
ਐ ਨਹੀਂ ਹੁੰਦਾ ਯਾਰ।
ਲਿਖਾਈ ਤੇ ਹਜ਼ਾਰ
ਆਈ ਵੇਖ ਲਾ, ਸਿੱਧਾ ਹੀ
ਨੌ ਤਾਂ ਸਾਨੂੰ ਆਉਣ
ਬਾਈ?
ਕੱਚਾ ਪੜਾ
ਗੱਲ ਤਾਂ ਸੁਣ, ਨੌ ਸੌ ਨੌ ਹਜ਼ਾਰ ਤਾਂ ਇਹਨੂੰ ਦੇਊਗਾ, ਅੱਠ ਸੌ ਲਿਖਾਈ ਦਾ
ਸਾਰ ਹੀ ਦਿੰਦੇ ਸੀ ਦੋ ਬੰਦੇ ਯਾਰ।
ਅੱਠ ਸੌ ਲਿਖਾਈ ਦੂੰਗਾ, ਕਿੱਥੇ ਵੜ ਗਏ?
ਲਊਗਾ, ਅਠਾਨਵੇਂ ਸੌ ਪੈ ਗਿਆ ਚਾਰਾਂ ਦੀ ਅੱਠ ਸੌ ਪਊ।
ਜੇ ਲੈ ਕੇ ਜਾਣੇ ਆ ਨਾ ਸਾਢੇ
ਹੂੰ
ਉਹ ਆ ਉਹਦੇ ਪਾਸੇ ਉਹਦੀ ਕਰੀਏ ਨਾ, ਦੋਵੇਂ ਪਾਸੋਂ ਲਿਖਾਈ।
ਦਸ ਦੇ ਲੈ ਜਾ,
ਚੱਲ ਕੋਈ ਨਹੀਂ ਭਰਾਵਾ।
ਸਾਢੇ ਦਸ ਦੇ ਲੈ ਜਾ, ਲਿਖਾਈ ਕਰਾ ਦੇ।
ਅਸਰ ਦੇ ਹੋਣਗੇ, ਕਰ ਲਾ ਓਏ।
ਐ ਕਰ ਆ ਫੜ, ਸਾਢੇ ਨੌ ਦੇ ਲਿਖਾਈ ਆਪੋ ਆਪਣੀ ਕਰਾਇਓ ਜਾ।
ਨਾ ਭਰਾਵਾ ਕੀ ਕਰਾਂਗੇ, ਨਾ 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 ਹੋਰ
ਨਹੀਂ ਯਾਰ,
ਨਹੀਂ ਨਹੀਂ,
ਠੀਕ ਆ, ਫੇਰ ਤਾਂ ਠੀਕ ਆ ਬਾਈ ਯਾਰ, ਹੁਣ ਹੁਣ ਤਾਂ ਕਸਰ
ਬਸ ਠੀਕ ਆ ਫਿਰ ਤਾਂ ਬਾਈ ਤੂੰ ਨਾ ਦੱਸ
ਸਾਢੇ ਨੌ ਦੇ ਤਾਂ ਬਾਈ ਉਹੀ
ਨਹੀਂ ਛੱਡੀ ਯਾਰ, ਹੁਣ ਤਾਂ ਸਹੀ ਕਰਦੀ
ਤੂੰ ਯਾਰ ਬਾਈ ਤੂੰ
ਆ
ਗੱਲ ਹੋ ਗਈ।
ਗੱਲ ਤਾਂ ਸੁਣ ਨੌ
ਬਾਈ ਨੂੰ ਪੁੱਛ ਲਾ ਭੂਮੇ ਨੂੰ, ਜੇ ਕੋਈ ਆਪਾਂ ਗਲਤ
ਫੇਰ ਤਾਂ
ਇਹ ਤਾਂ
ਆ
ਭਰਾਵਾ।
ਤਾਂ ਬਾਈ
ਉਹਦੇ ਪਏ ਉਹ ਲਾ ਕੇ
ਉਹੀ ਮਾਰੀ ਜਾਂਦਾ।
ਉਹ ਸਮਾਂ ਹੁੰਦਾ, ਕਈ ਵਾਰੀ ਲਾ ਕੇ ਅਗਲਾ ਉੱਠ ਜਾਂਦਾ, ਉਹ ਸ- ਕਈ ਵਾਰੀ
ਲਵਾਏ ਹੋਣਗੇ ਫਿਰ ਤਾਂ ਉਹਨੂੰ ਗਿਆਰਾਂ ਚ ਹੀ ਵੜ ਕੇ ਦੱਸ ਦੇ ਕਰਕੇ।
ਹਾਂ ਹਾਂ
ਉਹਦਾ ਲਾ ਕੇ ਟੱਪ ਗਿਆ
ਲਾ ਕੇ ਅਗਲਾ ਉੱਠ ਜਾਂਦਾ,
ਸਸਤਾ
ਬੰਦਾ ਦਾ।
ਸਮਾਂ ਹੁੰਦਾ ਕੋਈ ਉਹ।
ਜਾਂਦਾ
ਹਾਂ, ਹੂੰ
ਨਹੀਂ ਯਾਰ, ਇੰਨਾ ਨਹੀਂ ਹੋਣਾ ਧੱਕਾ ਕਰਾ।
ਕਿਹੜੇ ਤੈਨੂੰ ਰੁਪਈਏ ਦੇ ਤੈਨੂੰ ਤੂੰ ਕਾ
ਇਹ ਨਾ ਸਮਾਂ ਹੁੰਦਾ ਹੈ, ਕਈ ਵਾਰੀ ਲਾ ਕੇ ਅਗਲਾ
ਕਹੀ ਜਾਂਦੇ।
ਪੈਸਾ ਜਾ ਕੇ ਬਾਹਰ ਰੌਲਾ ਮੁੱਕਿਆ।
ਉੱਠ ਕੇ ਮੌਕਾ ਹੁੰਦਾ, ਫੜ ਲੈ ਫੜ ਲੈ।
ਬਸ ਚਲੋ ਲਓ ਮਹਾਰਾਜ ਦਾ ਨਾਂ।
ਧੱਕਾ ਨਹੀਂ ਬਾਈ ਤੇਰੇ ਨਾਲ ਯਾਰ।
ਉਹ ਲਿਆ ਖਾਲਸਾ ਦੇ ਪੈਸੇ ਹੈਗੇ ਆ।
ਅਸੀਂ ਐਤਵਾਰ ਦੀ ਮੰਡੀ ਛੱਡਤੀ ਸੂਰੇ ਵਾਲੇ ਸੋਡੀ ਮੰਡੀ, ਅਸੀਂ ਆਹ ਮੰਡੀ ਕਰਕੇ ਆਈਗਾ, ਇੱਥੇ ਗਾਹਕ ਵੱਧ ਆਉਂਦੇ ਆ, ਗਾਹਕ ਹੀ ਨਹੀਂ ਆਇਆ ਤੇਰਾ।
ਹੋਰ ਯਾਰ ਇਹ ਤਾਂ ਗਲਤੀ ਕਰ ਗਏ। ਤੇ ਇੱਥੇ ਕਹੇ ਗਾਹਕ ਸਾਡੇ ਨਾਲ ਕੌਣ ਵੱਧ ਮ- ਮ- ਮਾਲ ਲੈਂਦਾ
ਯਾਰ ਮੰਡੀਆਂ ਦਾ ਆਵਾਂਗੇ ਤਾਂ ਬਾਈ ਫੇਰ ਹੀ ਚੱਲਣਗਾ ਯਾਰ ਕੋਈ ਆ।
ਨਹੀਂ ਨਹੀਂ, ਐ ਗੱਲ ਆ,
ਇਹਦਾ ਦੱਸ।
ਤੂੰ ਆਇਆ ਠੀਕ ਆ,
ਗਾਹਕ ਵੱਧ ਦਾ ਗੱਲ ਨਹੀਂ
ਨਹੀਂ ਗਾਹਕ ਵੱਧ
ਮੋਲ ਨਹੀਂ ਗੱਲ ਕਰਦੇ ਬਈ, ਉਹ ਇੱਥੋਂ ਦਾ ਤੇ ਉੱਥੋਂ ਦਾ ਫਰਕ ਬੜਾ ਯਾਰ ਮੰਡੀ ਦਾ।
ਹੁੰਦਾ। ਜਿਹੜਾ ਇਹੋ ਜਿਹਾ ਕੰਮ ਆ, ਉਹ ਤੋਲ ਕੇ ਲਾਊਗਾ ਤੈਨੂੰ, ਕੋਈ ਆ ਜੇ ਉਹ ਤੈਨੂੰ ਤੋਲ ਕੇ ਪੈਸੇ ਦੇਣੇ ਆ।
ਉੱਥੇ ਉੱਥੇ
ਨਹੀਂ, ਉੱਥੇ ਰੇਟ ਲੱਗਦਾ।
ਗਾਹਕ ਉੱਥੇ ਵੱਧ ਹੋਵੇ ਜਿਹਦੇ ਕੁਆਲਿਟੀ ਵੱਧ ਹੋਵੇ।
ਉੱਥੇ ਪਤਾ ਕੀ ਚੱਕਰ ਆ, ਉੱਥੇ ਕੀ ਸਿਸਟਮ ਆ
ਨਹੀਂ ਯਾਰ, ਆਪਾਂ
ਦੇ ਦੱਸ ਦੇ ਦੇ।
ਵੀ ਮਾਲ ਬਾਹਲਾ ਆਉਂਦਾ ਸਮਾਂ ਤੇ ਗਾਹਕ।
ਗਾਹਕ ਵੱਧ ਪਤਾ ਜਿਹੜਾ ਮਹਿੰਗਾ ਜਾਨਵਰ ਕੁਆਲਿਟੀ ਵਿਕਦਾ ਹੁੰਦਾ ਹੈ, ਜਿਹੜਾ
ਦੇਣਾ
ਹੂੰ
ਤੋਲ ਮੋਲ ਇੱਕੋ ਹੀ ਇੱਕ ਹੀ ਵਿਕਣਾ ਉਹ।
ਉਹਨਾਂ ਦੇ ਦਸ ਮੁਰਗਿਆਂ ਦੇ ਕਿੰਨੇ ਕਿੰਨੇ ਪੈਸੇ ਮੰਗਦੇ?
ਬਾਰਾਂ ਸੌ ਰੁਪਏ ਮੁਰਗੇ ਦਾ, ਚਾਰ ਚਾਰ ਸੌ।
ਬਾਰਾਂ ਮੁਰਗਿਆਂ ਦਾ ਤੇ ਖੁੱਲਦਾ ਖਲਦਾ ਕਿੱਧਰ ਦੀ ਜੁਗਾੜ ਇਹ ਇੱਧਰ ਬਾਹਰ ਲਿਖਾਈ ਇਹਨਾਂ ਦੀ ਆ।
ਤੂੰ ਐ
ਸਾਢੇ ਨੌ ਦੇਣਾ ਖਰਾ ਪੂਰਾ, ਲਿਖਾਈ ਤੂੰ ਕਰਾਉਣੀ ਆ। ਸਹੀ ਆ ਬਾਈ, ਉਹ ਲਾਲਾ ਸਾਹਿਬ ਉਹਨੇ ਚ ਹੀ ਵੜ ਗਏ, ਦਸ ਹਜ਼ਾਰ ਤਾਂ ਚਾਰ ਸੌ ਚ ਹੀ ਵੜ ਗਏ।
ਨਹੀਂ ਨੌ
ਨਹੀਂ ਨਹੀਂ, ਸਾਡੇ ਨਵੇਂ ਲਿਖਾਈ ਆਪੋ ਆਪਣੀ ਆਖਿਆ
ਸਾਡੇ ਨਾਲ ਲਿਖਾਈ ਆਪੋ ਆਪਣੀ ਕਿਹਾ ਸੀ ਬਈ ਤੂੰ ਨੌ ਚੋਂ ਮੈਂ ਕਰਾਉਂਦਾ ਸੀਗਾ।
ਉਹ ਆਂਦਾ ਫਿਰ ਸਾਢੇ ਨੌ ਤਾਂ ਮੈਨੂੰ ਲੱਗਿਆ ਹੀ ਆ।
ਚੱਲ ਤੇਰੀ ਇੱਛਾ ਭਰਾ, ਜਿਹਦਾ ਤੇਰਾ ਮਾਣ ਆ।
ਬਸ ਸਾਢੇ ਨੌ ਬਾਈ ਤੂੰ ਖਰਾ ਪੂਰਾ ਫੜ ਯਾਰ।
ਉਹ ਨਹੀਂ
ਦੇ ਨੂੰ ਕਹਿੰਦੇ ਸਾਢੇ ਨੌ ਹਜ਼ਾਰ ਰੁਪਏ ਭੱਜੀ ਨਾ, ਤੈਨੂੰ ਮੈਂ ਦੱਸਤਾ ਹੁਣ।
ਇਹਦਾ ਇਹਨੂੰ ਦੱਸਿਆ ਯਾਰ, ਸਾਨੂੰ ਪੈਸਿਆਂ ਦੀ ਲੋੜ ਆ, ਤੁਹਾਡੇ ਕੋਲੇ ਕੋਈ ਲੋਕ ਨਹੀਂ ਯਾਰ।
ਜਿਹੜੀ ਚ ਲਿਖਾਈ ਆਪੋ ਆਪਣੀ ਹੈ, ਮੁੜ ਕੇ ਫੇਰ ਹੋ ਆਪਣੇ।
ਉਹ ਨਹੀਂ ਨਹੀਂ ਨਹੀਂ, ਸਾਢੇ ਨੌ ਸੌ ਰੁਪਈਆ ਖਰਾ ਦੇ
ਹਾਂ
ਲਿਖਾਈ ਤੇਰੀ ਆ ਯਾਰ, ਤੇ ਮੈਂ ਤੈਨੂੰ ਕਹਿ ਕੇਰਾਂ ਕਹਿਤਾ ਬਸ।
ਦੇ।
ਪਰ ਲਿਖਾਈ ਯਾਰ ਨੌ ਚੋਂ ਕਹੋਗੇ ਪੰਜ ਸੌ ਹੋਰ ਤੂੰ ਜਾ ਪਾਦਾ, ਮੈਨੂੰ ਤਾਂ
ਅਸੀਂ ਤਾਂ ਬਾਈ ਦੇ ਕਹਿਣ ਤੋਂ ਉਦੋਂ ਬਾਅਦ ਬੋਲੇ ਨਹੀਂ ਯਾਰ।
ਪੰਜ ਸੌ ਨਹੀਂ ਬੋਲੇ ਤੂੰ ਯਾਰ, ਤੂੰ
ਵੜ ਕੇ ਗਿਆਰਾਂ ਹਜ਼ਾਰ।
ਉਹ ਦੇ ਯਾਰ, ਐ ਕਿਉਂ ਗਿਆਰਾਂ ਹਜ਼ਾਰ ਚ ਬਣ ਗਿਆ?
ਗਿਣ ਯਾਰ ਪੈਸੇ ਗਿਣ ਯਾਰ ਬੋਗੇ।
ਹਾਂ
ਕਿੰਨੇ ਚ ਕਰਤਾ ਬਾਈ ਪਵਨ?
ਇਹ ਸਾਢੇ ਨੌ ਹਜ਼ਾਰ ਦਾ ਕਰਤਾ, ਲਿਖਾਈ ਬੋਗੇ ਦੀ ਕਰ
ਠੀਕ ਆ,
ਨਹੀਂ ਬਾਈ
ਚਾਰਾਂ ਦਾ।
ਚੱਲ ਲਿਆ ਕੇ ਉਹਨੂੰ ਦੇ ਦੇ ਨੌ ਹਜ਼ਾਰ ਰੁਪਈਆ ਤੇ ਬਾਕੀ ਦੀ ਲਿਖਾਈ ਕੱਟ ਲਓ, ਜਾਂ ਸਾਢੇ ਨੌ ਦੇ ਦੇ ਵਿੱਚ ਲਿਖਾਈ ਕੱਟ ਲਓ ਜੀ ਆਪਦੀ।
ਨਹੀਂ।
ਉਹ
ਤੈਨੂੰ ਬਾਈ ਤੁਹਾਨੂੰ ਖਰਾ ਪੂਰਾ ਸ- ਆਪਾਂ ਦੇਣਾ ਸਾਢੇ ਨੌ, ਲਿਖਾਈ ਤੇਰੀ ਹੈਗੀ। ਉਹ ਵੀਡੀਓ ਦਾ ਬਣਾ ਲਾ ਯਾਰ ਤੂੰ।
ਯਾਰ ਪਹਿਲਾਂ ਨੌ ਚੋਂ ਕਰਕੇ ਫਿਰ ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ ਵੀਡੀਓ ਦਾ ਕੋਈ।
ਤੁਸੀਂ ਦੱਸਣਾ ਵੀ ਕਿੰਨੇ ਚ ਹੋਇਆ।
ਸਾਢੇ ਨੌ ਹਜ਼ਾਰ ਦਾ ਸੌਦਾ ਕਰਾਤਾ ਬਾਈਆਂ ਨੂੰ ਇਹਨੇ, ਖਰਾ ਪੂਰਾ ਸਾਢੇ ਨੌ ਦੇਣਾ, ਲਿਖਾਈ ਬੋਗੇ ਦੀ ਆ। ਠੀਕ ਆ ਬਾਈ ਬੋਗੇ, ਠੀਕ ਆ ਨਾ
ਠੀਕ ਆ ਬਾਈ, ਠੀਕ ਆ, ਠੀਕ ਆ।
ਆਪ ਲੱਦਾਂ ਹੁਣ ਤਾਂ ਆ ਗਏ ਪੈਸੇ
ਬਈ ਇੱਧਰ ਇਹਨਾਂ ਦੇ ਆਪਣੇ ਨੇ।
ਤੁਹਾਡੇ ਆ ਲੱਦ ਗਏ ਹੁਣ ਤਾਂ।
ਇਹਨਾਂ ਦੇ ਤਾਂ ਖਰੇ ਹੋ ਗਏ।
ਮੋਗੇ ਪੈਸੇ ਕਰਾ ਦੇ।
ਲੈ ਵੀ ਜਿਹੜਾ ਸੌਦਾ ਹੋਇਆ ਸੀਗਾ ਬਾਈ, ਰਿੰਗ ਬੰਦ ਕਰੀ।
ਇੱਕ ਦੋ ਤਿੰਨ ਚਾਰ ਪੰਜ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ
ਚਾਰਾਂ ਨਗਾਂ ਦਾ ਉਹ ਆਪਾਂ ਬਾਈ ਪੈਸੇ ਦੇਈ ਜਾਂਦਾ ਬੋਗਾ।
ਆਹ ਅੰਕਲ ਹੁਣ ਮੈਨੂੰ ਟਰਾਲੀ ਲਾਇਆ ਉਹਨੇ ਭਾਈ ਮੈਂ ਦਿੱਤੀ ਟਾਈਮ ਹੋਣ ਵਾਲਾ।
ਉੱਨੀ। ਲੈ ਵੀਰੇ ਆਪਦੇ ਇਧਰੋਂ ਲਿਖਾਈ ਕੱਟ ਲਾ ਤੇ ਮੇਰੇ ਖਾਤੇ 'ਚ ਚੜਾ ਦੇ।
ਆਹ ਨਾ ਸੌ ਰੁਪਇਆ ਦੇ ਦੀ, ਪੰਜ ਸੌ ਆ ਗਿਆ ਮਲਕੀਤ ਦਾ, ਚਾਰ ਸੌ ਲੈਣਾ ਤੂੰ, ਸੌ ਇਹਨੂੰ ਮੋੜ ਆ ਇੱਥੇ ਰੱਖ ਲੈ ਬੈਗ।
ਚੱਲ ਚੱਲ ਆਪਾਂ
ਘਰੇ ਕੀ ਆ, ਘਰੇ ਤਾਂ ਮੈਨੂੰ ਰੋਟੀਆਂ ਮਿਲਦੀਆਂ, ਤੈਨੂੰ ਕਿੱਥੇ ਲੈ ਚੱਲਾਂ।
ਮੈਨੂੰ ਕੋਈ ਕੋਈ ਮਿਲਦੇ ਭੈਣ।
ਤਿੰਨ ਸੌ ਇਹਨਾਂ ਨੂੰ ਦੇਣਾ।
ਠੀਕ ਹੈ।
ਆ ਪਵਨ।
ਲਓ ਬਈ, ਆਹ ਤਿੰਨ ਨਗ ਤਾਂ ਆਹ ਤੇ ਇੱਕ ਪੱਠ ਇਹਨਾਂ ਨੇ ਥੱਲੇ ਲਾ ਲਈ, ਕਿੱਧਰ ਰੱਖਤੀ ਉਹ ਤੇ ਵੇਚਤੀ ਉਹ।
ਕਰਨਾ।
ਆਹ ਪੱਠ ਆ ਇੱਕ ਬਈ। ਹਾਂਜੀ, ਸਾਢੇ ਨੌ ਹਜ਼ਾਰ ਚ ਸੌਦਾ ਹੋ ਗਿਆ ਇਹ। ਹਾਂਜੀ, ਵਿਕ ਗਈ।
ਕਿੰਨੇ ਦੀ?